ਲਓ ਜੀ, ਜਿੱਥੇ ਅਸੀਂ ਸਟੇ ਕਰੀ ਹੋਈ ਹੈ ਉੱਥੇ ਇਹ ਇੰਡੀਅਨ ਰੈਸਟੋਰੈਂਟ ਆ ਹਵੇਲੀ, ਫਸਟ ਫਲੋਰ ਦੇ ਉੱਪਰ ਹੈ। ਇਹਦੇ ਵਿੱਚ ਦੀ ਰਸਤਾ ਜਾ ਰਿਹਾ ਹੈਗਾ, ਜਸਟ ਕਾਰਨਰ ਤੇ ਹੀ ਹੈ। ਇੱਥੇ ਅਸੀਂ ਠਹਿਰੇ ਹੋਏ ਹਾਂ ਇਸ ਏਰੀਆ ਦੇ ਵਿੱਚ, ਡਿਸਟ੍ਰਿਕਟ 1 ਦੇ ਵਿੱਚ। ਚਲੋ ਆਪਾਂ ਉੱਪਰ ਦੇਖ ਕੇ ਆਉਂਦੇ ਹਾਂ ਰੈਸਟੋਰੈਂਟ ਦੇ ਵਿੱਚ। ਦੋਸਤੋ, ਆਪਾਂ ਆਪਣੇ ਰੂਮ ਵਿੱਚ ਪਹੁੰਚ ਗਏ। ਇਹ ਰੂਮ ਹੈ ਪਰ ਜਿਹੜਾ ਆਪਾਂ ਬੁੱਕ ਕਰਿਆ ਸੀ ਡਿਸਟ੍ਰਿਕਟ 1 ਦੇ ਵਿੱਚ, ਹੋਚੀਮਿਨ ਡਿਸਟ੍ਰਿਕਟ 1। ਇਹਨਾਂ ਦਾ ਵੈਸੇ ਕਬਰਡ ਵਗੈਰਾ ਹੈਗੀ ਹੈ ਤੇ ਬੈੱਡ ਵਗੈਰਾ, ਮੇਰੇ ਡਬਲ ਬੈੱਡ ਹੈ। ਬਾਕੀ ਫੋਨ ਸਰਵਿਸ ਹੈ ਤੇ ਵਧੀਆ ਸਾਫ ਸੁਥਰਾ ਟਾਇਲਟ ਬਾਥਰੂਮ ਹੈ। ਤੇ ਇੱਧਰ ਸਿਟੀ ਦਾ ਵਿਊ ਵੀ ਹੈਗਾ ਮੇਰਾ ਖਿਆਲ ਆ, ਪਰਦਾ ਥੋੜਾ ਖੁੱਲਾ ਪਿਆ। ਹਾਂ, ਆਹ ਸਿਟੀ ਦਾ ਵਿਊ ਮੈਂ ਦਿਖਾਉਣਾ ਤੁਹਾਨੂੰ। ਆਹ ਸਿਟੀ ਦਾ ਵਿਊ ਹੈ। ਅੱਜ ਥੋੜਾ ਮੌਸਮ ਇੱਥੇ ਜਿਵੇਂ ਕਹਿ ਦਈਏ ਆਪਾਂ ਵੀ ਗਰਮ ਹੈ, ਹੁਮਸ ਜੀ ਹਿਊਮਿਡਿਟੀ ਹੈ। ਆਹ ਸਟਰੀਟ ਦਾ ਵਿਊ ਹੈ ਥੱਲੇ ਨੀਚੇ। ਹਾਂਜੀ ਦੋਸਤੋ, ਇਧਰ ਕਿਚਨ ਹੈ। ਅਸੀਂ ਇਹ ਪੌੜੀਆਂ ਉੱਪਰ ਆਏ ਹਾਂ ਤੇ ਇਹ ਰੈਸਟੋਰੈਂਟ ਹੈ। ਇਹ ਇਹਨਾਂ ਰਿਸੈਪਸ਼ਨ ਹੈ ਤੇ ਇਦਾਂ ਦਾ ਰੈਸਟੋਰੈਂਟ ਹੈ। ਵੈਸੇ ਹਲੇ ਕੋਈ ਕਸਟਮਰ ਤਾਂ ਆਇਆ ਨਹੀਂਗਾ। ਅਸੀਂ ਵੈਸੇ ਹੀ ਘੁੰਮਣ ਆਏ ਸੀ ਤੇ ਮੈਂ ਸੋਚਿਆ ਚਲੋ ਇੱਧਰ ਦੀ ਘੁੰਮਦੇ ਹਾਂ, ਤੇ ਇੱਦਾਂ ਘੁੰਮਦੇ ਘੁੰਮਦੇ ਸਾਨੂੰ ਇਹ ਰੈਸਟੋਰੈਂਟ ਲੱਭ ਗਿਆ ਹਵੇਲੀ, ਤੇ ਅਸੀਂ ਇਹਦੇ ਵਿੱਚ ਆ ਗਏ। ਤੇ ਬਹੁਤ ਹੀ ਸੋਹਣੀ ਲੋਕੇਸ਼ਨ ਹੈ ਤੇ ਵਧੀਆ ਫੂਡ ਇਹਨਾਂ ਕੋਲ। ਤੇ ਵੈਸੇ ਅਸੀਂ ਹੁਣ ਟਰਾਈ ਕਰਨਾ ਹੈਗਾ ਫੂਡ। ਹੁਣ ਤਾਂ ਚਾਹ ਦਾ ਆਰਡਰ ਦਿੱਤਾ ਹੈਗਾ ਵੀ ਚਾਹ ਬਣਾਓ ਵੀ। ਹੁਣ ਚਾਹ ਪੀਂਦੇ ਆ ਪਹਿਲਾਂ ਤੇ ਇੱਕ ਕਹਿੰਦੇ ਜਿਵੇਂ ਕਰੜੀ ਜੀ ਚਾਹ ਜਿਹਨੂੰ ਕਹਿੰਦੇ ਆ ਵੀ ਸਟਰੋਂਗ ਟੀ, ਉਹ ਪੀਂਦੇ ਆ। ਤੇ ਹੁਣ ਸਾਨੂੰ ਪਤਾ ਲੱਗਿਆ ਕਿ ਇੱਥੇ ਇੱਕ ਦੋ ਰੈਸਟੋਰੈਂਟ ਹੋਰ ਵੀ ਹੈਗੇ ਨੇ। ਮੈਂ ਬਾਹਰ ਦੇਖਾਂ ਇੱਧਰ।
ਨਹੀਂ, ਤੇ ਇਸ ਤਰ੍ਹਾਂ ਆ ਇਹ ਅੰਦਰਲਾ ਮਾਹੌਲ ਹੈ ਇਸ ਤਰ੍ਹਾਂ। ਹਾਂਜੀ, ਇਹ ਸਟਰੀਟ ਹੈ, ਇਹਦੇ ਵਿੱਚ ਅਸੀਂ ਠਹਿਰੇ ਹੋਏ ਹਾਂ। ਇਹ ਸਾਡਾ ਹੋਟਲ ਹੈ, ਉਹ ਟੌਪ ਦੇ ਉੱਪਰ ਸਾਡਾ ਰੂਮ ਹੈ। ਆ ਦੇਖੋ, ਇੱਧਰ ਰੇਨ ਹੋ ਰਹੀ ਹੈ, ਇੱਧਰ ਸ਼ੂ ਸਟੋਰ ਹੈ। ਹੁਣ ਮੈਂ ਐਂਟਰ ਹੋਣ ਲੱਗਿਆ। ਹਾਂਜੀ, ਬਹੁਤ ਹੀ ਵੈਲਕਮਿੰਗ ਸਟਾਫ ਹੈ। ਇਹ ਰਿਸੈਪਸ਼ਨ। ਹੈਲੋ, ਰਿਸੈਪਸ਼ਨ ਐਂਡ ਇੱਧਰ ਇੱਥੇ ਤੁਸੀਂ ਜੋ ਵੀ ਗੈਸਟ ਆਉਂਦੇ ਆ, ਇੱਥੇ ਸਟੇ ਕਰਦੇ ਨੇ, ਇੱਥੇ ਰੁਕ ਜਾਂਦੇ ਨੇ। ਤੇ ਇਹਦੇ ਵਿੱਚ ਇੱਥੇ ਚੇਅਰਸ ਲੱਗੀਆਂ, ਟੇਬਲ ਲੱਗਿਆ ਗਾ। ਤੇ ਬਾਕੀ ਇੱਧਰ ਸਟੇਅਰਸ ਨੇ ਉੱਪਰ ਜਾਣ ਲਈ। ਬਾਕੀ ਲਿਫਟ ਹੈ, ਇੱਥੇ ਅਸੀਂ ਲਿਫਟ ਹੀ ਯੂਜ਼ ਕਰਦੇ ਹਾਂ ਉੱਪਰ ਜਾਣ ਲਈ। ਤੇ ਬਾਕੀ ਜੇ ਕੋਈ ਪਹਿਲੇ ਆ ਜੇ, ਆ ਜਿਵੇਂ ਪਹਿਲੇ ਆਏ ਹੋਏ ਆ, ਲੈਗੇਜ ਇੱਥੇ ਰੱਖ ਦਿੰਦੇ ਨੇ ਤੇ ਉਸ ਤੋਂ ਬਾਅਦ ਉਹ ਜਦੋਂ ਉਹਨਾਂ ਦਾ ਚੈੱਕ ਇਨ ਟਾਈਮ ਹੁੰਦਾ, ਉਦੋਂ ਆਪਣਾ ਲੈਗਜ਼ ਲੈ ਲੈਂਦੇ ਨੇ। ਮੇਰੀ ਰਾਣੀ ਬੈਠੀ ਹੈ। ਲਓ ਜੀ, ਥੋੜ੍ਹਾ ਜਿਹਾ ਮੀਂਹ ਪਿਆ ਗਾ, ਹੁਣ ਅਸੀਂ ਬਾਹਰ ਨਿਕਲੇ ਸੀਗੇ ਤੇ ਆਹ ਕੋਈ ਗੱਡੀ ਵੀ ਖਰਾਬ ਹੋ ਗਈ, ਕਾਰ ਵੀ ਖਰਾਬ ਹੋ ਗਈ। ਕਹਿੰਦੀ ਉਰੇ ਆ ਜਾ, ਇੱਧਰ ਨੂੰ ਸਾਈਡ ਤੇ ਆ ਜਾ। ਤੇ ਐਦਾਂ ਬਰਸਾਤ ਤੋਂ ਬਾਅਦ ਐਦਾਂ ਮੌਸਮ ਆ, ਕਲਾਉਡੀ ਹੈ। ਆ ਦੇਖੋ, ਅਸਮਾਨ ਦੇ ਵਿੱਚ ਬੱਦਲ ਨੇ। ਮੀਂਹ ਤੋਂ ਬਾਅਦ ਵੈਸੇ ਸੁਹਾਵਣਾ ਹੈਗਾ। ਹੁਣ ਟੈਂਪਰੇਚਰ ਇੱਥੇ 33 ਹੈ, 33 ਡਿਗਰੀ ਸੈਲਸੀਅਸ ਹੋ ਗਿਆ ਤੇ ਪਹਿਲਾਂ 35 ਸੀਗਾ। ਆ ਦੇਖੋ, ਸਟਰੀਟ ਫੂਡ ਹੈ, ਜਿਵੇਂ ਆਪਣੇ ਹੁੰਦਾ ਐਦਾਂ। ਉਹ ਸਾਹਮਣੇ ਦੁਕਾਨਾਂ ਨੇ ਸਾਰੀਆਂ ਉਹਦੇ ਵਾਲੀਆਂ, ਕੱਪੜੇ ਵਾਲੀਆਂ ਦੁਕਾਨਾਂ ਨੇ, ਸ਼ਾਪਸ ਨੇ। ਇਹਦੇ ਸ਼ਾਪਸ ਦੇ ਵਿੱਚ ਇੱਕ ਮਾਰਕੀਟ ਆ, ਬਹੁਤ ਵੱਡੀ ਮਾਰਕੀਟ ਹੈ। ਮੈਂ ਤੁਹਾਨੂੰ ਮਾਰਕੀਟ ਦੇ ਅੰਦਰ ਲੈ ਕੇ ਜਾਂਦਾ ਹੈਗਾ। ਆਹ ਦੇਖੋ, ਆਹ ਗੋਲਡ ਇੱਦਾਂ ਸ਼ਾਪਸ ਨੇ, ਗੋਲਡ ਦੀਆਂ ਸ਼ਾਪਸ ਨੇ। ਤੇ ਇੱਦਾਂ ਆ ਫਰੂਟ ਸ਼ਾਪ ਹੈ, ਇੱਥੇ ਜੂਸ ਵਗੈਰਾ ਮਿਲਦਾ ਹੈ। ਮਤਲਬ ਬਹੁਤ ਵਧੀਆ ਹੈ, ਸਾਰਾ ਕੁਝ ਐਡਵਾਂਸ ਹੈ, ਕਾਫੀ ਠੀਕ ਹੈ। ਆ ਦੇਖੋ ਕਲੋਥਸ ਆ ਸਟੋਰ ਆ ਗਿਆ। ਆ ਦੇਖੋ ਲੇਡੀਜ਼ ਦੇ ਕਲੋਥਸ, ਕੱਪੜੇ ਦੀ ਦੁਕਾਨ। ਆ ਜਵਾਕ ਲੜੀ ਜਾਂਦੇ ਆਪਸ ਵਿੱਚ। ਚਲੋ ਮੈਂ ਤੁਹਾਨੂੰ ਉਹ ਮਾਰਕੀਟ ਦੇ ਵਿੱਚ ਲੈ ਕੇ ਚੱਲਦਾ ਹੁਣ। ਆ ਦੇਖੋ ਮਾਰਕੀਟ ਦੇ ਟੁਆਇਜ਼ ਨੇ, ਆ ਮਾਰਕੀਟ ਦੇ ਟੁਆਇਜ਼ ਇਦਾਂ ਸੈੱਲ ਕਰ ਰਹੇ ਨੇ। ਆ ਦੇਖੋ ਬੁੱਧ, ਆ ਫਲਾਵਰਸ ਸ਼ਾਪ, ਆ ਵਾਚ ਸ਼ਾਪ ਹੈ। ਇਹਦੇ ਵਿੱਚ ਫੂਡ ਵੀ ਹੈ ਔਰ ਸ਼ਾਪਸ ਵੀ ਹੈ, ਵੈਜੀਟੇਬਲਸ ਵੀ ਹੈ।
Hello.
Hello.
I have size for you. Vietnamese design, madam.
Yeah, but because we are going back tomorrow, so just have a look and
If you buy right now, I good price for you.
Yeah, when I will come back, because I'm making video now, then I will be back, then I will check it. Thank you. Have a look now. ਆ ਦੇਖੋ ਇਹ ਮਾਰਕੀਟ ਆ। ਉਹ ਮੈਨੂੰ ਉਹ ਕਹਿੰਦੀ ਵੀ ਤੁਸੀਂ ਬੀਚ ਵਾਸਤੇ ਕੱਪੜੇ ਖਰੀਦਣ ਤਾਂ ਖਰੀਦ ਲਓ, ਮੈਂ ਤੁਹਾਨੂੰ ਕੰਸੈਸ਼ਨ ਦੇਵਾਂਗੀ। ਆ ਦੇਖੋ ਇਹਦੇ ਵਿੱਚ ਆ ਸਾਰੇ ਡਰਾਈ ਫਰੂਟਸ ਹੈ ਸਾਰੀ। ਇਹ ਲੰਬੀ ਮਾਰਕੀਟ ਹੈ ਇਹਦੇ ਵਿੱਚ। ਆ ਦੇਖੋ ਆ ਫਰੂਟਸ ਹੈ, ਇਹਦਾ ਰੈਸਟੋਰੈਂਟ ਨੇ। ਇਹ ਆਹ ਦੇਖੋ ਕਾਫੀ ਸ਼ਾਪ, ਰੈਸਟੋਰੈਂਟ। ਆ ਟੌਇਜ਼, ਇਲੈਕਟ੍ਰੋਨਿਕਸ ਟੌਇਜ਼, ਆ ਡਰਾਈ ਫਰੂਟਸ। ਤੁਹਾਨੂੰ ਹਰ ਚੀਜ਼ ਮਿਲ ਜਾਣੀ ਹੈ ਇਸ ਮਾਰਕੀਟ ਦੇ ਵਿੱਚ। ਆ ਦੇਖੋ ਇੱਧਰ ਸੂਪ ਔਰ ਫੂਡ, ਹਰ ਤਰ੍ਹਾਂ ਦਾ ਫੂਡ। ਲੋਕ ਬਹੁਤ ਫਰੈਂਡਲੀ ਹੈ, ਬਹੁਤ ਹੀ ਵਧੀਆ ਨੇ। ਜਦ ਤੁਸੀਂ ਕਿਸੇ ਨਾਲ ਗੱਲ ਕਰੋਗੇ ਤਾਂ ਬਹੁਤ ਹੀ ਫਰੈਂਡਲੀ ਨੇ। ਆ ਦੇਖੋ ਆ ਬੱਚਿਆਂ ਦੇ ਇਹ ਡਰਾਈ ਫਰੂਟਸ ਆ ਗਏ, ਬੱਚਿਆਂ ਦੇ ਚਿਪਸ ਆ ਗਏ, ਕੁਰਕੁਰੇ, ਜਿਹਨੂੰ ਆਪਾਂ ਕੁਰਕੁਰੇ ਕਹਿ ਦਿੰਦੇ ਆ। ਓ ਸੌਰੀ। ਆ ਦੇਖੋ toys. Just we are making video, we will be back. ਆ ਪਰਸ ਨੇ, ਵਾਲਟ ਪਰਸ, ਲੇਡੀਜ਼ ਪਰਸ ਨੇ, ਜੈਂਟਸ ਪਰਸ ਔਰ ਬੈਂਗਲਸ ਐਂਡ ਜਿਊਲਰੀ।
Hello, buy something here.
ਆਪਣੇ ਬਾਪੂ ਜੀ ਖਰੀਦੀ ਜਾਂਦੇ ਕੁਛ। ਮੈਂ ਵੀਡੀਓ ਬਣਾ ਰਿਹਾ ਸੀਗਾ, ਮੈਂ ਬਾਪੂ ਜੀ ਨੂੰ ਵੇਖਿਆ, ਮੈਂ YouTube ਲਈ ਵੀਡੀਓ ਬਣਾ ਰਿਹਾ ਸੀਗਾ। ਸਤਿ ਸ਼੍ਰੀ ਅਕਾਲ ਬਾਪੂ ਜੀ, ਪੈਰੀ ਪੈਣਾ। ਤੇ ਹੋਰ ਸੁਣਾਓ, ਕੀ ਹਾਲ ਚਾਲ ਹੈ? ਮੈਂ ਬਠਿੰਡੇ ਤੋਂ ਜੀ, ਪੰਜਾਬ ਤੋਂ। ਅੱਛਾ, ਫਿਰ ਤਾਂ ਆਪਣੇ ਸਾਡੇ ਗੁਆਂਢੀ ਹੋ ਹਰਿਆਣੇ ਤੋਂ। ਅੱਛਾ, ਫਿਰ ਤਾਂ ਗੁਆਂਢੀ ਹੈ। ਮੈਂ ਵੀਡੀਓ ਬੰਦ ਹੀ ਕਰ ਦੇਣਾ ਹੁਣ, ਚਲੋ ਫਿਰ ਬਾਅਦ ਚ ਬਣਾਉਣੇ ਆ। ਆਹ ਦੇਖੋ ਜੀ, ਹੁਣ ਈਵਨਿੰਗ ਨੂੰ ਅਸੀਂ ਬਾਹਰ ਆਏ ਹਾਂ ਸ਼ਾਮ ਨੂੰ। ਸ਼ਾਮ ਨੂੰ ਆ ਮਾਹੌਲ ਹੈ, ਬਦਲਵਾਈ ਹੈ, ਹੁਮਸ ਹੈ, ਮੀਂਹ ਪੈ ਰਿਹਾ ਹੈਗਾ। ਇਹ ਸਾਡੇ ਉੱਥੇ ਘਰ ਦੇ ਲਾਗੇ ਹੀ ਜਗ੍ਹਾ ਸੀ ਜਿੱਥੇ ਉਹ ਰੈਸਟੋਰੈਂਟ, ਉਹ ਹੋਟਲ ਦੇ ਲਾਗੇ ਜਿੱਥੇ ਅਸੀਂ ਠਹਿਰੇ ਹੋਏ ਹਾਂ।